ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸਤਿ ਸ਼੍ਰੀ ਅਕਾਲ ਜੀ, NTV Punjabi ਦੇਖ ਰਹੇ ਹੋ, ਮੈਂ ਹਾਂ sukhwindernikku। sardulgarh ਖੜੇ ਆ। ਜੇ ਗੱਲ ਕਰੀਏ 13 ਤਰੀਕ ਤੋਂ ਲਗਾਤਾਰ ਕਿਸਾਨ ਹਰਿਆਣਾ ਪੰਜਾਬ ਦੇ ਬਾਰਡਰਾਂ ਦੇ ਉੱਤੇ ਡਟੇ ਨੇ, ਉਹਨਾਂ ਨੂੰ ਲੰਘਣ ਤੋਂ ਰੋਕਿਆ ਜਾ ਰਿਹਾ ਹੈ। ਜੇ ਗੱਲ ਕਰੀਏ 21 ਤਰੀਕ ਨੂੰ ਜਿਹੜਾ ਹੈ ਖਨੌਰੀ ਬਾਰਡਰ ਤੇ ਹਰਿਆਣਾ ਪੁਲਿਸ ਵੱਲੋਂ ਜਿਹੜੀ ਆ ਗੋਲੀ ਚਲਾਈ ਜਾਂਦੀ ਆ, ਉਹਦੇ ਵਿੱਚ ਸ਼ੁੱਭਕਰਨ ਨਾਂ ਦੇ ਨੌਜਵਾਨ ਦੀ, ਜਿਹੜੀ ਬਠਿੰਡਾ ਜ਼ਿਲ੍ਹੇ ਤੋਂ ਬਿਲੋਂਗ ਕਰਦਾ, ਉਹਦੀ ਮੌਤ ਹੋ ਜਾਂਦੀ ਆ। ਜਿਹੜਾ ਕਿਸਾਨਾਂ ਨੇ ਜਿਹੜਾ 2 ਘੰਟੇ ਦਾ ਕੱਲ ਜਾਮ ਵੀ ਰੱਖਿਆ ਸੀ, ਅੱਜ sardulgarh ਦੇ ਵਿੱਚ ਕਾਂਗਰਸ ਪਾਰਟੀ ਦੇ ਜਿਹੜੇ ਸਾਬਕਾ ਵਿਧਾਇਕ ਜਿਹੜੇ ਆ ਮੋਫਰ ਸਾਹਿਬ, ਉਹਨਾਂ ਵੱਲੋਂ ਇੱਥੇ ਕੈਂਡਲ ਮਾਰਚ ਕੱਢਿਆ ਗਿਆ। ਉਹਨਾਂ ਨਾਲ ਇੱਕ ਵਾਰੀ ਗੱਲ ਵੀ ਕਰਾਂਗੇ। ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜਨਾਬ।
ਸਤਿ ਸ਼੍ਰੀ ਅਕਾਲ।
ਜਨਾਬ, ਪਹਿਲਾਂ ਤਾਂ ਇਹ ਜਿਹੜਾ ਬਹੁਤ ਮਾੜਾ ਹੋਇਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਪਹਿਲੀ ਵਾਰ ਹੈ ਵੀ ਇਹੋ ਜਿਹੇ ਜਮਹੂਰੀਅਤ ਦੇਸ਼ ਦੇ ਵਿੱਚ ਜਿੱਥੇ ਬੜੇ ਮੁਜ਼ਾਹਰੇ ਹੋਏ, ਬੜੇ ਲੋਕਾਂ ਨੇ ਆਪਣੀਆਂ ਮੰਗਾਂ ਲਈ ਧਰਨੇ ਲਾਏ, ਦਿੱਲੀ ਤੱਕ ਗਏ, ਆਪਣੀਆਂ ਸਟੇਟਾਂ 'ਚ ਲਾਏ, ਪਰ ਆਹ ਪਹਿਲੀ ਵਾਰ ਹੋਇਆ ਵੀ ਪਿਛਲੇ 2 ਸਾਲ ਜੋ ਪਹਿਲਾਂ ਇਹ ਸੰਘਰਸ਼ ਹੋਇਆ ਸੀ, ਸਾਰੀਆਂ ਮੰਗਾਂ ਮੰਨੀਆਂ ਗਈਆਂ। ਦਿੱਲੀ ਕਿਸਾਨ ਬੈਠੇ, ਨੁਕਸਾਨ ਉਦੋਂ ਵੀ ਬਹੁਤ ਹੋਇਆ ਸੀ, ਸ਼ਹੀਦੀਆਂ ਹੋਈਆਂ ਸੀ, ਪਰ ਜਰ ਲਿਆ ਕਿਸਾਨਾਂ ਨੇ। ਪਰ ਹੁਣ ਜਦੋਂ ਸਰਕਾਰ ਜਾ ਰਹੀ ਹੈ, ਕੋਡ ਲੱਗਣ ਵਾਲਾ ਹੈ, ਇਹਨਾਂ ਨੇ ਸਰਕਾਰ ਨੂੰ ਯਾਦ ਕਰਾਇਆ ਵੀ ਅਸੀਂ ਆ ਰਹੇ ਹਾਂ ਦੁਬਾਰਾ, ਸਾਡੇ ਨਾਲ ਜਿਹੜੇ ਕੀਤੇ ਵਾਅਦੇ ਸਿਰੇ ਲਾ ਦਿਓ। ਉਹ ਇਸ ਗੱਲ ਤੋਂ ਮੁਨਕਰ ਹੋ ਕੇ ਮੀਟਿੰਗਾਂ ਕੀਤੀਆਂ। ਅੱਜ 8ਵਾਂ ਦਿਨ ਹੈ, ਇੰਨਾ ਬੁਰਾ ਹਾਲ ਹੈ। ਦੋ ਜਿਹੜੇ ਸਾਡੇ ਸ਼ੰਭੂ ਬੈਰੀਅਰ ਤੇ ਖਨੌਰੀ ਬੈਰੀਅਰ, ਸਾਡੇ ਕਿਸਾਨਾਂ ਤੇ ਐਡਾ ਤਸ਼ੱਦਦ ਹੋਇਆ ਔਰ ਪੰਜਾਬ ਦੇ ਵਿੱਚ ਹੋਇਆ। ਹਰਿਆਣੇ ਚੋਂ ਆ ਕੇ ਉਹਨਾਂ ਨੇ ਗੋਲੀਆਂ ਚਲਾ, ਬੰਬ ਚਲਾ ਔਰ ਨਾਲ ਹੀ ਤੁਹਾਡੇ ਜਿੰਨਾ ਕੁਛ ਵੀ ਨੁਕਸਾਨ ਕਰ ਸਕਦੇ ਸੀ ਉਹ ਕੀਤਾ ਔਰ ਸਾਡੇ 2-3 ਜਵਾਨ ਸ਼ਹੀਦ ਹੋਏ ਹੈ। ਔਰ ਬਾਕੀ ਜਿਵੇਂ ਸ਼ੁੱਭਕਰਨ ਤੇ ਅਸੀਂ ਅੱਜ ਉਸ ਨੂੰ ਸ਼ਰਧਾਂਜਲੀ ਦਿੱਤੀ ਹੈ ਔਰ ਮੰਗ ਕੀਤੀ ਹੈ ਵੀ ਜਿਹੜੇ ਬੰਦਿਆਂ ਨੇ ਕੀਤਾ ਉਹਨਾਂ ਤੇ ਮੁਕੱਦਮਾ ਦਰਜ ਕਰਕੇ FIR ਦਰਜ ਕਰੋ, ਗ੍ਰਿਫਤਾਰ ਕਰੋ। ਔਰ ਨਾਲ ਹੀ ਅਸੀਂ ਇਹ ਮੰਗ ਕੀਤੀ ਹੈ ਵੀ ਜੈਨੂਇਨ ਮੰਗਾਂ ਇੱਕਦਮ ਮੰਨੀਆਂ ਜਾਣ। ਬਹੁਤ ਵੱਡਾ ਨੁਕਸਾਨ ਹੋਣਾ ਕਿਸਾਨੀ ਦਾ ਔਰ ਹਿੰਦੁਸਤਾਨ ਸਰਕਾਰ ਨੂੰ ਇੱਕ ਬੜਾ ਵੱਡਾ ਇਹ ਚੈਲੰਜ ਹੈ। ਉਹਨਾਂ ਨੇ ਖਤਰਾ ਖੜਾ ਕਰਤਾ। ਲੜਾਈਆਂ ਬਾਰਡਰਾਂ ਤੇ ਹੁੰਦੀਆਂ, ਤੁਹਾਡੇ ਜਵਾਨ ਉੱਥੇ ਲੜਦੇ ਹੈ, ਪਰ ਇਹ ਨਹੀਂ ਆਪਣੀ ਆਮ ਜਨਤਾ ਨਾਲ ਲੜ ਕੇ ਉਹਨਾਂ ਨੂੰ ਸ਼ਹੀਦ ਕਰਦੇ ਹੈ। ਸੋ ਇਸ ਨੂੰ ਹਾਈਲੀ ਕੰਡੈਮ ਕਰਦੇ ਹਾਂ ਔਰ ਸਾਡੀ ਸਾਰੀ ਪਾਰਟੀ, ਕਾਂਗਰਸ ਪਾਰਟੀ, ਕਿਸਾਨਾਂ ਮਗਰ ਵੀ ਹੈ ਔਰ ਸਾਰੇ ਦੇਸ਼ ਮਗਰ ਹੈ, ਮਜ਼ਦੂਰਾਂ ਮਗਰ ਹੈ। ਜਿੰਨੀਆਂ ਜੁਆਇਨ ਉਹਨਾਂ ਦੀਆਂ ਮੰਗਾਂ ਨੇ ਸਾਡਾ ਵਾਅਦਾ ਹੈ, ਅੱਜ ਨਹੀਂ ਕੱਲ੍ਹ ਉਹ ਪੂਰੀਆਂ ਹੋਣਗੀਆਂ।
ਬੂਫਰ ਸਾਹਿਬ, ਜੇ ਗੱਲ ਕਰੀਏ ਇੱਥੇ ਕੈਂਡਲ ਮਾਰਚ ਤੱਕ ਹੀ ਸੀਮਿਤ ਰਹੂ ਗੱਲ ਜਾਂ ਬਾਰਡਰ ਤੇ ਜਾ ਕੇ ਕਿਸਾਨਾਂ ਦੇ ਨਾਲ ਉੱਥੇ ਤੁਸੀਂ ਉੱਥੇ ਵੀ ਕੋਈ ਪ੍ਰਦਰਸ਼ਨ ਕਰੋਗੇ ਜਾਂ ਕੋਈ ਅਗਵਾਈ ਕਰੋਗੇ?
ਦੇਖੋ, ਅਸੀਂ ਜ਼ਰੂਰ ਗਏ ਵੀ ਹੈ ਪਹਿਲਾਂ, ਹੁਣ ਵੀ ਕਿਸਾਨਾਂ ਨਾਲ ਰਾਬਤਾ ਹੋਊਗਾ। ਜੋ ਕਿਸਾਨ ਜਥੇਬੰਦੀਆਂ ਕਹਿਣਗੀਆਂ ਅਸੀਂ ਉਹ ਕਰਾਂਗੇ। ਅਸੀਂ ਆਪਣੇ ਆਪ ਕੁਛ ਨਹੀਂ ਕਰਨਾ, ਕਿਉਂਕਿ ਉਹ ਚਾਹੁੰਦੇ ਆ ਵੀ ਸਿਆਸੀ ਤੌਰ ਤੇ ਬਾਹਲਾ ਦਖਲਅੰਦਾਜ਼ੀ ਨਹੀਂ ਲੈਣੀ, ਪਰ ਅਸੀਂ ਸਾਡੇ ਲਈ ਹਰ ਵੇਲੇ ਜੋ ਮੈਸੇਜ ਆਊ ਅਸੀਂ ਤਿਆਰ ਹਾਂ।
ਇੱਕ ਹੋਰ ਸਵਾਲ ਪੁੱਛਦਾ ਸੀ, ਜਿਵੇਂ ਹੁਣ ਕਈ ਜਿਹੜੀਆਂ ਜਥੇਬੰਦੀਆਂ ਉੱਥੇ ਖੜੀਆਂ ਡਟੀਆਂ, ਪਰ ਕਈ ਤੁਹਾਨੂੰ ਨਹੀਂ ਲੱਗਦਾ ਇੱਕ ਕਿਸਾਨੀ ਅੰਦੋਲਨ ਸੀ ਪਹਿਲਾਂ ਇੱਕ ਸਾਰ ਚੱਲਿਆ, ਹੁਣ ਕੀ ਲੱਗਦਾ, ਕਿਉਂਕਿ ਜੇ ਇਹਦੇ ਵਿੱਚ ਵੀ ਇੱਕ ਸਿਆਸਤ ਵੜ ਗਈ, ਅੱਧੀਆਂ ਜਥੇਬੰਦੀਆਂ ਨੇ ਨਾ ਕਰਤੀ, ਅੱਧੀਆਂ ਜਥੇਬੰਦੀਆਂ ਉੱਥੇ ਬੈਠੀਆਂ।
ਦੇਖੋ, ਪਹਿਲਾਂ ਤਾਂ ਜਦੋਂ ਸ਼ੁਰੂਆਤ ਹੋਈ ਹੈ ਉਸ ਵੇਲੇ ਕਈ ਵਿਵਾਦ ਸੀਗੇ, ਪਰ ਚਲੋ ਸੰਘਰਸ਼ ਤਾਂ ਸੰਘਰਸ਼ ਹੁੰਦਾ, ਇੱਕ ਬੰਦਾ ਕਰੇ, ਦੋ ਕਰਨ, 10 ਕਰਨ, ਪਰ ਉਹ ਪੂਰਨ ਤੌਰ ਤੇ ਜਥੇਬੰਦੀਆਂ ਕੁਝ ਚੱਲੀਆਂ, ਜਿਹੜੀਆਂ ਨਹੀਂ ਚੱਲੀਆਂ ਉਹਨਾਂ ਇੱਥੇ ਪ੍ਰੋਟੈਸਟ ਕੀਤਾ। ਆਉਣ ਵਾਲੇ ਸਮੇਂ 'ਚ ਸਾਰੇ ਇਕੱਠੇ ਹੋ ਕੇ ਚੱਲਣਗੇ।
ਇਹਦੇ ਨਾਲ ਹੀ ਇੱਥੇ ਇਸ ਜਿਹੜਾ ਕੈਂਡਲ ਮਾਰਚ ਦੇ ਵਿੱਚ ਇੱਕ ਕਿਸਾਨ ਵੀਰ ਖੜੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ। ਬਾਈ ਜੀ, ਇਹ ਜਿਹੜਾ ਉਹਦੀ ਹੱਤਿਆ ਕੀਤੀ ਗਈ ਹੈ, ਇਹਦੇ ਬਾਰੇ ਕੀ ਕਹੋਗੇ, ਤੁਹਾਡਾ ਕੀ ਕਹਿਣਾ?
ਸਿੱਧੀਆਂ ਗੋਲੀਆਂ ਚੱਲ ਰਹੀਆਂ ਇਸ ਟਾਈਮ। ਜਿੱਦੇ ਅਸੀਂ ਪਹਿਲੇ ਦਿਨ ਗਏ ਹੈਗੇ, ਉਹਦੇ ਮਾਹੌਲ ਬਹੁਤ ਵਧੀਆ ਸੀਗਾ। ਪਹਿਲਾਂ ਪੁਲਿਸ ਨੇ ਕਾਰਵਾਈ ਕੀਤੀ ਹੈ ਸਾਰੀ। 12 ਬੋਰ ਦੇ ਛਰਲੇ ਲੱਗੇ ਇੱਕ ਮੁੰਡੇ ਦੇ, ਤੁਸੀਂ ਦੇਖਿਆ ਵੀ ਹੋਊਗਾ, ਉਹਦੀ ਵੀਡੀਓ ਵੀ ਦੇਖੀ ਹੋਊਗੀ, ਸਾਰੀ ਬੋਡੀ ਤੇ ਉਹਦੇ ਤੇ 315 ਬੋਰ ਦੇ, SLR ਦੇ ਜਿਹੜੇ ਸ਼ੈਲਿੰਗ ਹੋ ਰਹੀ ਹੈ ਆਪਣੇ ਜਿਹੜੇ ਅੱਥਰੂ ਗੈਸ ਦੇ ਗੋਲੇ ਹੈ, ਇਹ ਸਾਰੀ ਸ਼ੁਰੂਆਤ ਪਹਿਲਾਂ ਪੁਲਿਸ ਨੇ ਕੀਤੀ ਹੈਗੀ। ਪੁਲਿਸ ਨੇ ਹੀ ਮੁੰਡਿਆਂ ਨੂੰ ਉਕਸਾਇਆ ਹੈਗਾ।
ਤੁਸੀਂ ਕਿਸਾਨ ਦੇ ਨਾਲ ਨਾਲ ਇੱਕ ਵਕੀਲ ਵੀ ਹੋ ਪੇਸ਼ੇਵਰ, ਉਹਦੇ ਵਿੱਚ ਕੀ ਇਸ ਸੰਵਿਧਾਨ ਦੇ ਵਿੱਚ ਕੋਈ ਐਵੇਂ ਦਾ ਹੈ ਕੋਈ ਲਾ ਵੀ ਜਿਹਦੇ ਵਿੱਚ ਆਪਾਂ ਜਿਹੜੀ ਹੈਗੀ ਆ ਸੜਕ ਨੂੰ ਪੱਟ ਕੇ ਵਿੱਚ ਸੂਲਾਂ ਗੱਡਣੀਆਂ ਜਾਂ ਕੁਛ ਐਵੇਂ ਦਾ ਹੈ?
ਇਹ ਤਾਂ ਲੋਕਤੰਤਰ ਦੀਆਂ ਧੱਜੀਆਂ ਉਡਾ ਰਿਹਾ ਤੁਹਾਡੇ ਸਾਹਮਣੇ ਹੈਗੇ, ਤੁਹਾਡੇ ਸਾਹਮਣੇ ਹੈ ਤਾਂ ਸਾਰਾ ਕੁਝ ਜੋ ਗੁੰਡਾਗਰਦੀ ਕਰ ਰਹੇ ਨੇ। ਹੁਣ ਸਾਡੀ ਮੀਟਿੰਗ ਚੱਲ ਰਹੀ ਹੈਗੀ ਜਥੇਬੰਦੀਆਂ ਨਾਲ ਤੇ ਅਸੀਂ ਘੱਟੋ ਘੱਟ ਵੀ 150-200 ਮੁੰਡਾ ਇੱਥੋਂ ਲੈ ਕੇ ਜਾਵਾਂਗੇ ਆਪਣੇ ਜਥੇ ਬਣਾ ਕੇ। ਆਉਣ ਵਾਲੇ 3-4 ਦਿਨਾਂ ਦੇ ਵਿੱਚ ਸਾਡੀ ਪੂਰੀ ਤਿਆਰੀ ਹੈ।
ਬਿਲਕੁਲ, ਪਰ ਜਿਹੜਾ ਉਹ ਸ਼ੁੱਭਕਰਨ ਆ ਉਹਦਾ ਇਨਸਾਫ ਕੀ ਹੋਣਾ ਚਾਹੀਦਾ?
ਦੇਖੋ, ਕੱਲਾ ਕੱਲਾ ਬੇਟਾ ਸੀਗਾ ਹਨਾ, ਜਿਹੜਾ ਗ੍ਰਹਿ ਮੰਤਰੀ ਹੈ ਅਨਿਲ ਵਿਜ, ਉਹਤੇ ਪਰਚਾ ਦਰਜ ਹੋਣਾ ਚਾਹੀਦਾ ਹੈਗਾ। ਉਹਦੇ ਤੇ ਪਰਚਾ ਦਰਜ ਹੋਣਾ ਚਾਹੀਦਾ, ਉਹਦੇ ਇਸ਼ਾਰੇ ਬਿਨਾਂ ਇਹ ਗੋਲੀ ਚੱਲੀ ਨਹੀਂ।
ਬਿਲਕੁਲ, ਤੁਹਾਨੂੰ ਕੀ ਲੱਗਦਾ ਉਹ ਦਿੱਲੀ ਵਾਲਾ ਜਿਹੜਾ ਅੰਦੋਲਨ ਸੀ ਉਹਦੇ ਵਰਗਾ ਦੁਬਾਰਾ ਰੂਪ ਲਊਗਾ?
ਬਿਲਕੁਲ ਲਊਗਾ ਜੀ, ਸਾਰਾ ਉਦੋਂ ਵੀ ਤਕੜਾ ਅੰਦੋਲਨ ਬਣੂਗਾ।
ਬਿਲਕੁਲ, ਜਿਵੇਂ ਦੇਖਿਆ ਤੁਸੀਂ ਇੱਥੋਂ ਦੇ ਕਿਸਾਨਾਂ, ਇੱਥੋਂ ਦੇ ਜਿਹੜੇ ਲੋਕ ਆ, ਇੱਥੋਂ ਦੇ ਜਿਹੜੇ ਸਿਆਸਤਦਾਨ ਵੀ ਜਿਹੜੇ ਆ ਉਸ ਸ਼ੁੱਭਕਰਨ ਦੇ ਹੱਕ ਦੇ ਵਿੱਚ ਜਿਹੜਾ ਆ ਉਹ ਕੈਂਡਲ ਮਾਰਚ ਕੱਢ ਰਹੇ ਆ, ਉਹ ਉਹਨਾਂ ਦਾ ਕਿਸਾਨਾਂ ਦਾ ਜਿਹੜਾ ਸਮਰਥਨ ਦੇਣ ਦੀ ਗੱਲ ਕਰ ਰਹੇ ਆ। ਹੁਣ ਵੇਖਣਾ ਇਹ ਹੋਵੇਗਾ ਕਿ ਇਹ ਅੰਦੋਲਨ ਜਿਹੜਾ ਹੈ ਇਹ ਲੰਬਾ ਚੱਲਦਾ ਹੈ ਜਾਂ ਸਰਕਾਰ ਜਿਹੜੀ ਆ, ਸੈਂਟਰ ਸਰਕਾਰ ਇਹਦੇ ਅੱਗੇ ਗੋਡੀਆਂ ਟੇਕ ਕੇ ਇਹਨਾਂ ਦੀਆਂ ਮੰਗਾਂ ਨੂੰ ਮੰਨ ਲੈਂਦੀ ਆ। ਇਹਦੇ ਨਾਲ ਹੀ ਕਿਸੇ ਅਗਲੀ ਅਪਡੇਟ ਨਾਲ ਮਿਲਦੇ ਆ। ਕੈਮਰਾਮੈਨ ਪਰਮ ਦੇ ਨਾਲ ਸੁਖਵਿੰਦਰ ਨਿੱਕੂ, NTV Punjabi, Sardulgarh ਤੋਂ।